ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਕੀ ਕਰੀਏ। ਲੋਕ ਵੀ ਕਹਿਣ ਲੱਗੇ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ। ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ, ਕੋਈ ਪੁੱਛਦਾ ਹੀ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ। ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ। ਕੰਮ ਤਾਂ ਅਸੀਂ ਕਦੋਂ ਦੇ ਕੰਮ ਲੱਗੀ ਜਾਂਦੇ ਹਾਂ, ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ, ਫਿਰ ਉਹਦਾ ਜੇ ਆਹ ਰਿਜ਼ਲਟ ਆ ਗਿਆ ਉਦੋਂ ਬਾਅਦ ਕੀ ਕਰਾਂਗੇ। ਸਪਲਾਈ ਤਾਂ ਰੋਕ ਦਾਂਗੇ, ਇੱਕਦਮ ਰੋਕ ਦਾਂਗੇ। ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ, ਜਿਹੜੇ ਬੁਰੀ ਸੰਗਤ ਚ ਪੈ ਗਏ, ਵਿਦਡਰਾਅਲ ਸਿੰਪਟਮ ਕਹਿੰਦੇ, ਜਦੋਂ ਉਹਨਾਂ ਨੂੰ ਤੜਫਣਗੇ ਉਹ, ਜਦੋਂ ਨਹੀਂ ਨਸ਼ਾ ਮਿਲੇ, ਉਹਨੂੰ ਕਿੱਥੇ ਲੈ ਕੇ ਜਾਵਾਂਗੇ। ਫਿਰ ਓਟ ਕਲੀਨਿਕ ਤੇ ਰੀਹੈਬ ਸੈਂਟਰ ਅਪਡੇਟ ਕੀਤੇ ਜੀ, ਉਹ ਤੇ ਟਾਈਮ ਲੱਗਿਆ। ਫਿਰ ਸਾਨੂੰ ਪਤਾ ਲੱਗਿਆ ਵੀ ਪੁਲਿਸ ਜਿਹੜੀ ਹੈ, ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣੇ ਵਾਲੇ, ਉਹ ਮਿਲੇ ਹੋਏ ਨੇ ਜੀ। ਉਹ ਛਾਪਾ ਮਾਰਨ ਤੋਂ ਪਹਿਲਾਂ ਹੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨ ਆਉਂਦੇ ਆ ਇੱਧਰ। ਉਹ ਭੱਜ ਜਾਂਦੇ ਸੀ ਇੱਧਰ ਉੱਧਰ। ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਧਰ ਤੇ, ਪਠਾਨਕੋਟ ਵਾਲੇ ਨੂੰ ਮੂਨਕ, ਮੂਨਕ ਵਾਲੇ ਨੂੰ ਰਮਦਾਸ, ਏਦਾਂ ਬਦਲੀਆਂ ਕੀਤੀਆਂ। ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਇਲਾਕੇ ਜਿਹੜੇ ਵਿਕਦੇ ਨੇ, ਜਿੱਥੇ ਜ਼ਿਆਦਾ ਵਿਕਦਾ, ਫਿਰ ਉਹਨਾਂ ਨੇ ਕਿਹੜੀਆਂ ਕਿਹੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ, ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ। ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ। ਫਿਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ, ਇਹ ਤਾਂ ਨਹੀਂ ਹੋ ਸਕਦਾ। ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ?
ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਕੀ ਕਰੀਏ। ਲੋਕ ਵੀ ਕਹਿਣ ਲੱਗੇ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ, ਕੋਈ ਪੁੱਛਦਾ ਹੀ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ। ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ। ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ। ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ। ਕਹਿੰਦੇ ਨਾ। ਅਸੀਂ ਕਹੇ ਤੁਹਾਨੂੰ 6 ਮਹੀਨੇ ਪਹਿਲਾਂ ਦੇ ਚਿੱਠੀਆਂ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ ਤੁਹਾਡੇ ਕੋਟੇ ਦਾ, 21 ਮਈ ਤੋਂ 21 ਮਈ ਤੱਕ ਪਾਣੀ ਮਿਲਦਾ, ਵੀ ਤੁਸੀਂ ਮਈ ਤੋਂ ਪਹਿਲਾਂ ਨਿਬੇੜੋਗੇ ਕੰਮ। ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ, ਭਾਵੇਂ 9 ਵਜੇ ਨੂੰ ਗਲਾਸ ਖਤਮ ਕਰ ਦਿਓ, ਬਾਅਦ 'ਚ ਤੁਹਾਨੂੰ ਕੋਈ ਨਹੀਂ ਦਿੰਦਾ। ਤੁਸੀਂ ਉਸ ਹਿਸਾਬ ਨਾਲ ਪੀਓ ਬਈ, ਭਾਈ ਪੂਰਾ ਦਿਨ ਕੱਟਣਾ। ਨਾ ਜੀ, ਕਹਿੰਦੇ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ, ਪਹਿਲਾਂ ਤਾਂ ਕਦੇ ਨਹੀਂ ਮਨਾ ਕੀਤਾ ਬਾਦਲ ਸਾਹਿਬ ਨੇ ਤੇ ਕੈਪਟਨ ਸਾਹਿਬ ਨੇ। ਮੈਂ ਕਿਹਾ ਪਹਿਲਾਂ ਤਾਂ ਹੁਣ ਤੁਹਾਡੇ ਨਾਲ ਮਿਲੇ ਹੋਏ ਸੀ ਉਹ, ਇੱਕ ਤੇ ਖੇਤਾਂ 'ਚ ਨਹਿਰ ਮੁੱਕਦੀ ਹੈ, ਇੱਕ ਦੀਆਂ ਟੂਟੀਆਂ ਸੋਨੇ ਦੀਆਂ ਨੇ, ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ। ਮੈਂ ਕਿਹਾ ਹੁਣ ਨਹੀਂ ਮਿਲਦਾ। ਕਹਿੰਦੇ ਜੀ ਅਸੀਂ ਤਾਂ ਨੱਕੇ ਤੋੜ ਲਾਂਗੇ। ਮੈਂ ਕਿਹਾ ਆ ਜਾਓ ਫਿਰ, ਮੈਂ ਚਲੇ ਗਿਆ ਨੰਗਲ ਆ ਜਾਓ। ਮੈਂ ਕਿਹਾ ਇੰਨਾ ਕੰਮਾਂ 'ਚ ਤਾਂ ਆਏ ਖੇਤੋਂ, ਨੱਕੇ ਤੋੜ ਲਾਂਗੇ। ਨੱਕੇ ਧੱਕੇ ਨਾ ਤੋੜ ਲਓਗੇ ਤੁਸੀਂ ਯਾਰ। ਨੰਗਲ ਜਾ ਕੇ ਬਹਿ ਗਏ ਤੇ ਇੱਕ ਬੂੰਦ ਪਾਣੀ ਦੀ ਨਹੀਂ ਜਾਣ ਦਿੱਤੀ। 21 ਤਰੀਕ ਨੂੰ ਕਹਿਤਾ ਹੁਣ ਲੈ ਲਓ, ਹੁਣ ਤੁਹਾਡਾ ਬਣਦਾ। ਜੇ ਰਾਖੀ ਕਰਨੀ ਹੈ ਸੱਚੇ ਦਿਲੋਂ ਨਾ ਪੰਜਾਬ ਦੀ, ਤਾਂ ਇਹ ਹੋਊਗੀ। ਇਹ ਇਕੱਲਾ ਨਾਰੇ ਲਾ ਕੇ ਜਾਂ ਹਾਰ ਪਵਾ ਕੇ ਨਹੀਂ ਗੱਲ ਬਣਨੀ ਜੀ। ਆ ਸੜਕਾਂ ਤੇ ਆ ਜਾਓ, 68,000 ਕਿਲੋਮੀਟਰ ਸੜਕਾਂ ਨੇ। ਜੇ ਕਿਤੇ ਕੇਂਦਰ ਵਿਤਕਰਾ ਨਾ ਕਰੇ ਨਾ, ਸਾਡਾ ਲਗਭਗ 6000 ਕਰੋੜ ਰੁਪਈਆ RDF ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਆ। ਉਹ ਅੱਜ ਜਾਰੀ ਕਰ ਦੇਣ, ਇੱਕ ਸੜਕ ਪੰਜਾਬ ਦੇ ਵਿੱਚ ਤੁਸੀਂ ਟੋਆ ਦਿਖਾ ਦਿਓ, ਇੱਕ ਸਿੰਗਲ ਸੜਕ ਚ ਪੰਜਾਬ ਦੀ ਚ। ਆ ਵੀ ਆਪਦੇ ਕੋਲੋਂ ਲਾ ਰਹੇ ਹਾਂ ਅਸੀਂ, ਕੋਈ ਗੱਲ ਨਹੀਂ, ਕਰ ਲਾਂਗੇ, ਠੀਕ ਕਰ ਲਾਂਗੇ। ਉਹਨਾਂ ਤੇ ਕਿੰਨਾ ਕੁ ਚਿਰ ਰਵਾਂਗੇ ਫਿਰ? ਉਹ ਲਿਖਿਆ ਨਹੀਂ ਹੁੰਦਾ ਟਰਾਲੀ ਤੇ, ਨਿੱਤ ਨਿੱਤ ਮੰਗ ਮਿਲਣੀ ਮਿਲਣੀ ਆਪਣੀ ਬਣਾ ਲੈ ਮਿੱਤਰਾ। ਟਰਾਲੀ ਆਪਣੀ ਬਣਾਉਣੀ ਪੈਣੀ ਆਪਾਂ ਤੁਹਾਨੂੰ, ਠੀਕ ਹੈ ਨਾ? ਸੋ ਇਸ ਕਰਕੇ ਸੜਕਾਂ ਬਣਨਗੀਆਂ ਔਰ ਸੜਕਾਂ ਵੀ ਇਹੋ ਜਿਹੀਆਂ ਬਣਨਗੀਆਂ, ਏਦਾਂ ਹੀ ਜਿਵੇਂ ਤੁਸੀਂ ਬੈਠੇ ਹੋ ਨਾ, ਠੇਕੇਦਾਰ ਬੁਲਾ ਲਏ ਮੈਂ ਪੰਜਾਬ ਦੇ ਸਾਰੇ, ਵੀ ਜਿਨ੍ਹਾਂ ਨੂੰ ਪੰਜਾਬ ਦੇ ਠੇਕੇ ਮਿਲਦੇ ਆ। ਮੈਂ ਕਿਹਾ ਵੀ ਇਹਨਾਂ ਚੋਂ ਮਿਲਣਗੇ, ਜਿਹਨੂੰ ਵੀ ਮਿਲਣਗੇ। ਬੁਲਾ ਕੇ ਉਹਨਾਂ ਨਾਲ ਗੱਲ ਕੀਤੀ ਵੀ ਦੇਖੋ, ਟੈਂਡਰ 'ਚ ਤੁਹਾਨੂੰ ਕੋਈ ਪੈਸੇ ਨਹੀਂ ਮੰਗੂਗਾ ਅਫਸਰ। ਫਿਰ ਜਦੋਂ ਤੁਸੀਂ ਕੰਮ ਸ਼ੁਰੂ ਕਰਤਾ, ਉੱਥੋਂ ਤੱਕ ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕੋਈ PWD ਵਾਲਾ, ਕੋਈ ਮੰਡੀ ਬੋਰਡ ਵਾਲਾ, ਕੋਈ ਅਫਸਰ ਉੱਥੋਂ ਨਹੀਂ ਮੰਗੂਗਾ, ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ। ਕਿਉਂਕਿ ਉਹ ਵੀ ਕੀ ਕਰਨ, ਹਿੱਸਾ ਮੰਗਦੇ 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 ਉਹਨਾਂ ਨਾਲ ਆਪਦਾ ਹਿੱਸਾ ਵਿੱਚੋਂ ਖਤਮ ਹੋ ਜਾਂਦਾ, ਉਹ ਫਿਰ ਸੜਕ ਵਾਲੇ ਹਿੱਸੇ 'ਚ ਖਾ ਜਾਂਦੇ ਨੇ ਜੀ। ਸੜਕ ਮੂਹਰੇ ਮੂਹਰੇ ਬਣੀ ਜਾਂਦੀ ਹੈ, ਮਗਰ ਮਗਰ ਟੁੱਟੀ ਜਾਂਦੀ ਹੈ। ਇਹ ਤਾਂ ਹੈ ਹੀ ਆਪਣੇ ਮਸ਼ਹੂਰ, ਮੈਂ ਤਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਕਹਿੰਦਾ ਰਿਹਾ ਵੀ ਲੁੱਕ ਦੀ ਥਾਂ ਤੇ ਥੁੱਕ ਪਾਉਂਦੇ ਨੇ। ਸੜਕਾਂ ਦਾ ਇਹੀ ਹਾਲ ਵੀ ਤੁਸੀਂ ਜੇ ਕਿਤੇ ਸੜਕ ਟੁੱਟ ਗਈ 5 ਸਾਲ, ਤਾਂ ਅਸੀਂ ਫਿਰ ਤੁਹਾਡਾ ਠੇਕਾ ਕੈਂਸਲ ਕਰ ਦਾਂਗੇ, ਪਰ ਸਾਡੇ ਵੱਲੋਂ ਕੋਈ ਪੈਸੇ ਮੰਗਿਆ, ਤੁਸੀਂ ਸਾਡੇ ਕੋਲ ਸ਼ਿਕਾਇਤ ਕਰਿਓ, ਅਸੀਂ ਉਸ ਅਫਸਰ ਨੂੰ ਸਸਪੈਂਡ ਕਰ ਦਾਂਗੇ। ਸੜਕਾਂ ਇਹੋ ਜਿਹੀਆਂ ਹੋਣਗੀਆਂ, ਪਿੰਡ ਦੀ ਪੰਚਾਇਤ NOC ਦੇਊਗੀ ਵੀ ਹਾਂ, ਇਹ ਸੜਕ ਸਾਡੇ ਸਾਹਮਣੇ ਬਣੀ ਹੈ ਤੇ ਠੀਕ ਬਣੀ ਹੈ, ਤਾਂ ਉਹ ਸੜਕ ਉਹਦਾ ਠੇਕੇਦਾਰ ਦੇ ਪੈਸੇ ਦੇਵਾਂਗੇ ਅਸੀਂ, ਨਹੀਂ ਪੈਸੇ ਨਹੀਂ ਦੇਣੇ ਅਸੀਂ ਉਦੋਂ। ਪੈਸਾ ਤਾਂ ਤੁਹਾਡਾ ਜੀ ਉਹ। ਇੱਕ ਹੋਰ ਮੈਂ ਸਾਰੇ ਮਹਿਕਮਿਆਂ ਨੂੰ ਕਹਿਤਾ, ਮੈਂ ਕਿਹਾ ਵੀ ਇੱਕ ਤਾਂ ਇਹ ਸੜਕਾਂ ਵਾਲਿਆਂ ਨਾਲ ਥੋੜ੍ਹਾ ਜਿਹਾ ਤਾਲਮੇਲ ਰੱਖਿਓ, ਜਿੱਥੇ ਜਿੱਥੇ ਨਵੀਆਂ ਸੜਕਾਂ ਬਣਨੀਆਂ ਨੇ, ਤੇ ਤੁਸੀਂ ਕੋਈ ਟੈਲੀਫੋਨ ਦੀ ਤਾਰ ਪਾਉਣੀ ਹੈ ਜਾਂ ਕੋਈ ਤੁਸੀਂ ਕੋਈ ਕੇਬਲ ਤਾਰ ਪਾਉਣੀ ਹੈ ਥੱਲੋਂ ਦੀ, ਹੈਨਾ, ਜਾਂ ਕੋਈ ਹੋਰ ਕੋਈ ਤਾਰ ਪਾਉਣੀ ਹੈ, ਸੀਵਰੇਜ ਪਾਉਣਾ ਸ਼ਹਿਰ 'ਚ ਕਿਤੇ, ਉਹ ਪਹਿਲਾਂ ਪਾ ਲਿਓ ਯਾਰ। ਪਤਾ ਨਹੀਂ ਕਿਹਾ ਜਿਹਾ ਇਹਨਾਂ ਦਾ ਆਪਸ 'ਚ ਤਾਲਮੇਲ ਹੈ, ਉਧਰੋਂ ਸੜਕ ਬਣੀ ਜਾਂਦੀ ਹੁੰਦੀ ਹੈ, ਉਧਰੋਂ ਉਹ ਗੈਂਤੀਆਂ ਜਿਹੀਆਂ ਲਈ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਪੱਟਣੀ ਅਸੀਂ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ। ਉਹ ਯਾਰ 2 ਦਿਨ ਪਹਿਲਾਂ ਪਾ ਲੈਂਦੇ, ਬਾਅਦ 'ਚ ਬਣਾ ਲਿਓ, ਫੇਰ ਨਹੀਂ, ਫਿਰ ਉਹ ਪੱਟੀ ਪਟਾਈ ਰਹਿ ਜਾਂਦੀ ਹੈ ਜੀ ਏਦਾਂ ਹੀ। ਆਹ ਥੋੜੀਆਂ ਥੋੜੀਆਂ ਫਾਈਨ ਟਿਊਨਿੰਗਾਂ ਨੇ, ਬਸ ਛੋਟੀਆਂ ਛੋਟੀਆਂ ਗੱਲਾਂ ਨੇ, ਇਹਦੇ ਨਾਲ ਹੀ ਫਰਕ ਪੈ ਜਾਂਦਾ।
ਲਾਇਬ੍ਰੇਰੀਆਂ ਬਣਾ ਰਹੇ ਹਾਂ। 6 ਲਾਇਬ੍ਰੇਰੀਆਂ 'ਚ ਤੁਹਾਡੇ ਉਦਘਾਟਨ ਕੀਤਾ, ਮੈਂ ਜਾ ਕੇ ਆਇਆ ਕੰਪਨੀ ਬਾਗ ਵਾਲੀ ਲਾਇਬ੍ਰੇਰੀ 'ਚ, ਬੱਚੇ ਮਿਲੇ, ਕੋਈ PCS ਦੀ ਤਿਆਰੀ ਕਰ ਰਿਹਾ, ਕੋਈ UPS ਦੀ ਤਿਆਰੀ ਕਰ ਰਿਹਾ, ਕੋਈ ਕਹਿੰਦਾ ਮੈਂ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦਾ। ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਉੱਥੇ ਧਾਰਮਿਕ ਕਿਤਾਬਾਂ ਵੀ ਨੇ, ਉੱਥੇ ਹਿਸਟਰੀ ਦੀਆਂ ਕਿਤਾਬਾਂ ਵੀ ਨੇ। ਜਾਓ, ਜਾ ਕੇ ਬਹਿ ਕੇ ਪੜ੍ਹੋ, ਆਪਣਾ ਇਤਿਹਾਸ ਪੜ੍ਹੋ, ਕੁਰਬਾਨੀਆਂ ਪੜ੍ਹੋ ਆਪਣੀ, ਆਪਣੇ ਬੱਚਿਆਂ ਨਾਲ ਲੈ ਕੇ ਜਾਓ। ਏਸੀ ਹੈ, ਫੁੱਲੀ ਏਸੀ ਹੈ, ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਜਾਓ, ਜਿੰਨੇ ਮਰਜ਼ੀ ਘੰਟੇ ਬੈਠੋ। ਹਰੇਕ ਹਲਕੇ 'ਚ ਬਣਾਉਣੀ ਹੈ। 64 ਲੱਖ ਰੁਪਏ ਇੱਕ ਲਾਇਬ੍ਰੇਰੀ ਤੇ ਲਾ ਰਹੇ ਹਾਂ ਔਰ ਸ਼ਾਨਦਾਰ ਫਰਨੀਚਰ, ਸ਼ਾਨਦਾਰ ਕਿਤਾਬਾਂ, ਨਾਲ ਬਾਥਰੂਮ, ਨਾਲ ਵਾਈਫਾਈ, ਕੰਪਿਊਟਰ ਸਾਰਾ ਅਪਡੇਟਡ। 6 ਅੱਜ ਤੁਹਾਡੇ ਉਦਘਾਟਨ ਕਰਤੇ ਤੁਹਾਡੇ ਸਾਹਮਣੇ 6। ਇਹ ਨੇ ਅਸਲ 'ਚ ਕੰਮ, ਨਹੀਂ ਤਾਂ ਕੰਮ ਹੁਣ ਤੱਕ ਕੀ ਕੰਮ ਕਹੀ ਗਏ ਆਪਾਂ ਨੂੰ? ਆਪਾਂ ਨੂੰ ਤਾਂ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਉਹ, ਤੇ ਆਪਾਂ ਤੋਂ ਹਜੇ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ। ਇੱਥੇ ਹੀ ਲਈ ਫਿਰਦੇ ਨੇ ਸਾਨੂੰ ਸੀਵਰੇਜਾਂ 'ਚ ਯਾਰ, ਟੋਬੇ, ਛੱਪੜ, ਢੱਕਣ ਇੱਥੇ ਹੀ ਲਈ ਫਿਰਦੇ ਆ ਬਸ, ਹੋਰ ਕੋਈ ਕੰਮ ਹੀ ਨਹੀਂ ਦੱਸਦੇ ਸਾਨੂੰ। ਸਾਨੂੰ ਦੱਸਿਆ ਹੀ ਨਹੀਂ ਵੀ ਆਹ ਵੀ ਵਿਕਾਸ ਹੁੰਦਾ ਹੈ, ਵੀ ਪਟਵਾਰੀ ਵੀ ਬਣ ਸਕਦੇ ਸਾਡੇ ਬੱਚੇ, DSP ਵੀ ਲੱਗ ਸਕਦੇ, ਜੱਜ ਬਣ ਸਕਦੇ ਸਾਡੇ ਬੱਚੇ। ਕਿਤਾਬਾਂ ਹੀ ਨਹੀਂ ਦਿੱਤੀਆਂ ਸਾਨੂੰ ਉਹ। ਹੁਣ ਜੱਜ ਲੱਗਣ ਲੱਗੇ ਪਿੰਡਾਂ ਦੇ ਬੱਚੇ ਬੱਚੀਆਂ।